ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਦੋ ਮੱਝਾਂ ਦਿਖਾਵਾਂਗੇ ਤੇ ਤਿੰਨ ਤਿੰਨ ਦਿਖਾਵਾਂਗੇ ਵਹਿੜਾਂ। ਡਿਟੇਲ ਵੀਰ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਐਡਰੈਸ ਦੱਸਿਓ ਆਪਣਾ ਜੀ।
ਨਾਮ ਬਾਈ ਗੁਰਸੇਵਕ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ।
ਮੋਬਾਈਲ ਨੰਬਰ ਆਪਣਾ ਜੀ।
62838 71527।
62838।
71527।
ਪਹਿਲਾ ਨੰਬਰ ਜਿਹੜੀ ਗੱਭਣ ਮੱਝ ਦੇਖਦੇ ਆ, ਕਿਹੜਾ ਸੂਆ ਸੂੰਦੀ ਆ?
ਇਹ ਜਮਾ ਓਰੀਜਨਲ ਵੀਰੇ ਤੀਜਾ ਸੂਆ।
ਕਿਹ ਦਿਨਾਂ ਦੀ ਕੱਚੀ ਆ ਇਹ?
ਇੱਕ ਹਫ਼ਤੇ ਦੀ ਕੱਚੀ, ਹਫ਼ਤੇ 10 ਦਿਨ ਦੀ ਕੱਚੀ।
ਹਫਤਾ 10 ਦਿਨ ਦੀ ਕੱਚੀ ਆ। ਤੇ ਇਹਦਾ ਆਪਾਂ ਅੰਦਾਜ਼ਾ ਲਾ ਸਕੀਏ ਵੀ ਦੁੱਧ ਕਿੰਨਾ ਕੁ ਪਾ?
ਵੀਰੇ ਦੂਜੇ ਦੂਜੇ ਸੂਏ ਦੁੱਧ ਦਿੱਤਾ ਵਾ 15 ਕਿਲੋ, ਐਵੇਂ ਮੈਂ ਹੁਣ YouTube ਵਾਲਿਆਂ ਵਾਂਗੂ ਕਹਿੰਦਾ 17 ਦਿੱਤਾ ਵਾ, 18 ਕਿਲੋ ਦਿੱਤਾ ਵਾ।
ਠੀਕ ਹੈ।
15 ਕਿਲੋ ਦੁੱਧ ਦਿੱਤਾ ਵਾ, ਦੇਣਾ 15 ਪਲੱਸ ਆ, 15 ਕਿਲੋ ਮੰਨ ਕੇ ਜਿਹੜਾ ਵੀ ਮਰਜ਼ੀ ਦੇ।
ਠੀਕ ਹੈ। ਮਿਲਕ ਵੇਨ ਵਗੈਰਾ ਸੋਹਣੀ ਚੰਗੀ ਦਿਖਾਈ ਦਿੰਦੀ ਹੈ ਹਨਾ?
ਮੈਂ ਕਿਹਾ ਪੂਰੀ ਜਿੰਦ ਜਾਨ ਵਾਲੀ ਆ ਬਾਈ।
ਤੇ ਚੀਪਾ ਚੂਪਾ ਓਕੇ ਮਖਿਆਲ ਮਾਰਦੀ ਆ ਜਮਾਂ ਜੀ?
ਜਮਾ ਮਖਿਆਲ ਮਾਰਦੀ ਆ, ਇੱਕ ਨੰਬਰ ਚਵਾਈ ਹੋਊਗੀ, ਐ ਨਹੀਂਗਾ।
ਠੀਕ ਹੈ। ਤੇ ਮੰਨ ਲਾ ਜਿਹਨੇ ਘਰੇਲੂ ਦੁੱਧ ਪੀਣ ਦੀ ਖਾਤਰ ਬੱਤ ਦੀ ਭਾਰੀ ਵਜਨ ਵਾਲੀ ਮੈਂਹ ਆ ਹਨਾ?
ਬਾਈ ਲੰਮਾ ਟਾਈਮ ਦੁੱਧ ਬਣਾਉਣ ਵਾਲੀ ਆ, ਕੋਈ ਐ ਨਹੀਂ ਜਿੰਦ ਜਾਨ ਵਾਲੀ, ਕੋਈ ਲਿੱਸੀ ਲਾਮੀ ਨਹੀਂ ਕਿਤੇ ਪਾਸੇ।
ਠੀਕ ਹੈ, ਸਿੰਗ ਥੋੜਾ ਖੁੱਲਾ ਹਨਾ?
ਅੰਦਰ ਤੇ ਆ ਜਾਗਾ।
ਸੋ ਪੈਠ ਪੁੱਟ ਦੇ ਬਣਤਰ ਦੇਖੋ, ਅਸਲ ਮੈਂਹ ਆ ਪੁੱਤ ਜਿਹਦਾ ਮੈਂਹ ਦਾ ਤੇ ਜਿੰਦ ਜਾਨ ਤੇ ਲੇਵਾ ਲੂਵਾ ਕੱਚੀ ਕੈ ਦਿਨ ਸਹੀ ਨੈਟ ਲੈ ਜੂਗੀ?
ਹਫਤਾ ਮੰਨ ਲਓ ਵੀਰੇ, ਹਫਤੇ ਤੋਂ ਇੱਕ ਦਿਨ ਵੱਧ ਵੀ ਲਿਆ ਸਕਦੀ ਆ, ਹਫਤੇ ਤੋਂ ਇੱਕ ਦਿਨ ਘੱਟ ਵੀ ਲਿਆ।
ਸੋ ਇੱਕ ਹਫਤਾ ਬਾਕੀ ਪਿਆ ਤੇ ਲਾਉਣਾ ਸਟਾਰਟ ਕਰਤਾ ਇਹਨੇ। ਤੇ ਨੇੜੇ ਜਾ ਕੇ ਆਪਾਂ ਨੂੰ ਪਤਾ ਪਸ਼ੂ ਵਿੱਚ ਪਸ਼ੂ ਸੂਣ ਤੇ ਜਾ ਕੇ ਨੇੜੇ ਧਾਰਾ ਪਾ ਲੈਂਦੇ ਆ। ਤੇ ਪਲੀ ਪੁਲੀ ਵੀ ਬਹੁਤ ਜ਼ਿਆਦਾ ਆ। ਥਣ ਦੇਖੋ, ਅਗਾੜੀ ਪਿਛਾੜੀ ਬਿਲਕੁਲ ਇੱਕੋ ਜਿਹੇ ਕੱਢੂ, ਮੂਹਰਲੇ ਥਣ ਵੀ ਪਿਛਲੇ ਥਣ ਵੀ ਇੱਕੋ ਜਿਹੇ ਭਾਰੇ ਰੱਖਦੇ ਆ ਪੂਰੇ। ਰਾਜੀ ਜਿੰਦ ਜਾਨ ਸਮੀ ਪਲੀ ਬਹੁਤ ਜ਼ਿਆਦਾ ਆ। ਤੇ ਭਾਵ ਯਾਰ ਇਹਦਾ ਕੀ ਰਹੂਗਾ ਜੀ?
ਭਾਅ ਵੀਰੇ ਫੋਨ ਤੇ ਹੋਊਗਾ ਜੀ, ਜਾਇਜ਼ ਹੋਊਗਾ ਜੀ।
ਜਾਇਜ਼ ਹੋਊਗਾ? ਸੋ ਪਹਿਲੇ ਨੰਬਰ ਤੇ ਗੱਬਣ ਮੈਂਹ ਦਿਖਾਤੀ ਵੱਡੀ, ਤੇ ਦੂਜੇ ਨੰਬਰ ਤੇ ਦੇਖੀਏ ਨੇ ਬਸ ਸੂਈ ਵੀ ਬੈਠਤਾ ਜੀ। ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਹੈ ਵੀਰੇ।
ਬੱਚਾ ਕੀ ਹੈ?
ਬੱਚਾ ਬੱਚਾ ਹੈਗਾ, ਅੱਜ ਸੂਈ ਸੂਈ ਹੈ 3-4 ਵਜੇ।
ਜੇਰ ਜੀ ਰੋਕਿਆ?
ਜੇਰ ਵੀ ਕੰਪਲੀਟ, ਆਪਣੀ ਗਾਰੰਟੀ ਆ।
ਮਾਲਕਾਂ ਨੇ ਆਪਣਾ ਦੂਜਾ ਸੂਆ ਦੱਸੀ ਹੈ।
ਦੂਜਾ ਸੂਆ ਜੀ ਵੀਰੇ।
ਠੀਕ ਹੈ, ਦੁੱਧ ਕਿੰਨਾ ਹੈਗਾ?
ਦੁੱਧ ਮੰਨ ਲਓ ਦੇ ਦੂ ਵੀਰੇ 17 18 ਕਿਲੋ।
ਹੁਣ ਬੋਲਾ ਕਿੰਨਾ ਹੈਗਾ?
ਬੋਲਾ ਦਾ ਸੂਆ 4 ਕਿਲੋ ਕੱਢਿਆ ਹੋਊਗਾ ਬਾਈ।
ਹੁਣ ਸ਼ਾਮ ਦਾ ਟਾਈਮ ਚੋਈ ਹੋਣੀ ਹੈ।
ਹੁਣ ਹੋਣੀ ਹੈ।
ਠੀਕ ਹੈ, ਧਾਰਾ ਧੂਰਾ ਓਕੇ?
ਓਕੇ ਮਾਰ ਜੀ ਮੰਗਦਾ।
ਧਾਰਾ ਹੀ ਮਾਰਦੇ ਪਹਿਲਾਂ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਧਾਰ ਵਗੈਰਾ ਓਕੇ ਹੈ ਤੇ ਮਗਰ ਥਣਾਂ 'ਚ ਮਾਰਦੇ। ਸੋ ਦੇਖੋ ਚੋਣ ਚਵਾ ਗੋਲ ਧਾਰ ਸਾਫ ਸੁਥਰੀ। ਤੇ ਇਹਦਾ ਭਾਅ ਯਾਰ ਕੀ ਰਹਿਣਾ ਜੀ?
ਰੇਟ ਵੀਰੇ ਸਾਰਿਆਂ ਦੇ ਹੋਣਗੇ, ਫੋਨ ਤੇ ਹੋਣਗੇ ਜਾਇਜ਼।
ਕਿੰਨਾ ਦੁੱਧ ਮੰਨ ਕੇ ਲਵੇ ਬੰਦੇ ਨੂੰ?
ਉਹ ਜਿਹੜਾ ਵੀ ਮਰਜ਼ੀ 18 ਕਿਲੋ ਮੰਨ ਕੇ ਲੈ ਲੇ।
ਤੋਰੀ ਬਾਹਰ ਨੂੰ। ਸੋ ਵੀਰੋ ਦੂਜੇ ਨੰਬਰ ਜਿਹੜੀ ਵਹਿੜ ਦੇਖੀ ਜਾਂਦੇ, ਸੂਈ ਸਵਾਈ, ਬੱਚਾ ਮੇਲ ਕਾਫ ਆ, ਜੇਰ ਜੂ ਰੋਕਿਆ। ਇਹ ਕੱਲ੍ਹ ਵਾਲੀ ਰਾਤ ਦੀ ਸੂਈ ਵੀ ਆ ਹਨਾ, ਸਵੇਰੇ ਮੰਨ ਲਾ। ਤੇ ਧਾਰਾ ਧੂਰਾ ਓਕੇ ਆ, 17 18 ਕਿਲੋ ਦੁੱਧ ਮੰਨ ਕੇ ਲੈ ਸਕਦਾ। ਦੂਹਰਾ ਥਣ ਆ ਜਮਾ ਮੋਟਾ ਮੁੱਠੀ ਵਾਲਾ, ਤੇ ਹਵਾਨੇ ਵਿੱਚ ਨਾੜਾਂ ਬਰੀਕੇ ਸੋਹਣੇ ਦਿਖਾਈ ਦੇ ਦਿੰਦੀਆਂ ਪਈਆਂ। ਤੇ ਜਿੰਦ ਜਾਨ ਰਾਜੀ ਸੰਮੀ ਵਾਲੀ ਵੀ। ਰੇਟ ਵੀਰ ਕਹਿੰਦਾ ਫੋਨ ਤੇ ਹੋਊਗਾ ਤੇ ਹੋਊਗਾ ਬਿਲਕੁਲ ਵਾਜਬ ਜਮਾ ਚੀਜ਼ ਦੇ ਅਕੋਰਡਿੰਗ। ਪਿੱਛੇ ਨੇ ਬੱਚਾ ਬੈਠਾ ਮੇਲ ਕਾਫੇ ਦਾ। ਤੇ ਥਣ ਥੁਣ ਨੇੜੇ ਤੋਂ ਇੱਕ ਵਾਰ ਫੇਰ ਦੇਖ ਸਕਦੇ ਹੋ, ਚਾਰੇ ਥਣ ਦੇਖਣ ਵਿੱਚ ਸਾਫ ਸੁਥਰੇ। ਅੱਗੇ ਤੀਜੇ ਨੰਬਰ ਦੇਖੇ ਨੇ ਜਿਹੜੇ ਆਪਾਂ।
ਇਹ ਕ੍ਰਾਸ ਦੀ ਇਹ ਵੀ ਦੂਜੇ ਸੂਏ ਆ।
ਠੀਕ ਹੈ, ਕਿੰਨੇ ਕੁ ਦਿਨ ਲੈਂਦੀ ਆ?
ਇਹ ਇੱਕ ਹਫ਼ਤਾ ਰਹਿੰਦੀ ਹੈ ਜੀ।
ਇੱਕ ਹਫ਼ਤਾ ਸੂਣ ਚ ਬਾਕੀ, ਥੋੜਾ ਜਿਹਾ ਗਰਲੈਂਡ ਵਾਲਾ ਕ੍ਰਾਸ ਦਾ ਪੈਂਦਾ ਹਨਾ।
ਹਾਂਜੀ ਹਾਂ, ਹਾਂਜੀ ਹਾਂ।
ਠੀਕ ਹੈ, ਤੇ ਵਜਨ ਵੁਜਨ ਖੈਰ ਚੰਗਾ, ਕੱਦ ਮੀਡੀਅਮ ਆ ਗਿਆ।
ਕੱਦ ਮੀਡੀਅਮ ਆ ਗਿਆ ਵੀਰੇ, ਜਿਹੜੇ ਘਰੋਂ ਆਈ ਹੈ ਜਮਾ ਆਪਾਂ ਮੰਨ ਲਓ ਲੈ ਕੇ ਆਂਦੀ ਹੈ ਬਾਈਆਂ ਤੋਂ, ਦੁੱਧ ਦੀ ਗਾਰੰਟੀ ਉਹਨਾਂ ਨੇ ਮੰਨ ਲਓ ਆਪਾਂ ਨੂੰ 20 ਕਿਲੋ ਦਿੱਤੀ ਸੀਗੀ। ਪਤਾ ਕੀ ਹੁਣ ਵਿੱਚ ਵੀ ਯਾਨੀ ਕਿ ਕੱਦ ਨਾਰਮਲ ਦੇ ਕੇ ਅਗਲਾ ਕਹਿੰਦਾ ਯਾਰ 20 ਕਿਲੋ ਵਾਲੀ ਹੈ ਨਹੀਂ ਗੀ।
ਠੀਕ ਹੈ,
ਕੋਈ ਵੀ ਚਾਹੇ 17 18 ਕਿਲੋ ਮੰਨ ਲਿਆ ਅਗਲਾ ਆਪਦੇ ਹਿਸਾਬ ਨਾਲ, ਚਾਹੇ 15 ਮੰਨ ਲਿਆ, ਯਾਨੀ ਕਿ ਜਿੱਥੋਂ ਆਪਾਂ ਲੈ ਕੇ ਆਪਾਂ ਗੱਲ ਕਰਾ ਦਾਂਗੇ ਬਾਈਆਂ ਨਾਲ। 20 ਕਿਲੋ ਦੀ ਗਾਰੰਟੀ ਲੈ ਤੇ ਆਈ ਆ।
ਦਿਨ ਕਿਆ ਲੈ ਜੂਗੀ?
ਦਿਨ ਇੱਕ ਹਫ਼ਤਾ ਵੀਰੇ।
ਤੋਰੀ ਬਾਹਰ ਨੂੰ। ਸੋ ਵੀਰੋ ਤੀਜੇ ਨੰਬਰ ਜਿਹੜੀ ਵਹਿੜ ਦੇਖੀ ਜਾਂਦੇ ਆ, ਦੂਜਾ ਸੂਆ ਸੂੰਦੀ ਪਈ ਆ। ਕੱਦ ਕਾਠ ਜਿੰਦ ਜਾਨ ਬਹੁਤ ਆ ਤੇ ਲੇਵਾ ਵਗੈਰਾ ਦੇਖੋ ਸਾਫ ਸੁਥਰਾ, ਪੂਰਾ ਫਿਟਿੰਗ ਵਾਲਾ, ਗਰੈਂਡੋ ਵਾਲੇ ਕੁਝ ਕਰੈਕਟਰ ਵਿੱਚ ਹੈਗੇ ਆ ਇਹਦੇ ਵਿੱਚ। ਤੇ ਕ੍ਰਾਸ ਵਹਿੜ ਆ, ਦੂਜੇ ਸੂਏ ਨੂੰ ਸੂੰਦੀ ਆ, 5-7 ਕੁ ਦਿਨ ਬਾਕੀ ਆ। ਹਵਾਨੇ ਤੇ ਨਾੜਾ ਵਗੈਰਾ ਚੰਗੀਆਂ ਤੇ ਫਿੱਟ ਫਾਟ ਲੇਵਾ, ਜਮਾ ਕੰਪੈਕਟ ਹਵਾਨਾ ਜਿਹਨੂੰ ਕਹਿ ਦਿੰਦੇ ਆ, ਉਸ ਟਾਈਪ ਦਾ ਲੇਵਾ ਲੱਗਿਆ ਵਾ। ਘਰੇ ਜਾ ਕੇ ਤੁਹਾਡੇ ਸੂਗੀ ਗੱਭਣ। ਤੇ ਰੇਟ ਵੀਰੇ ਵਾਜਬ ਉਹ ਬਿਲਕੁਲ ਜਮਾ।
ਰੇਟ ਵੀਰੇ ਪਸ਼ੂਆਂ ਦੇ ਹਿਸਾਬ ਨਾਲ, ਜਾਣੀ ਕਿ ਜਿਵੇਂ ਦੇ ਜਾਨਵਰ ਆ ਉਵੇਂ ਦੇ ਰੇਟ ਹੋਣਗੇ ਬਿਲਕੁਲ ਜਾਇਜ਼।
ਠੀਕ ਹੈ, ਵਾਜਬ ਭਾਅ ਹੋ ਜਮਾ ਹਨਾ।
ਹਾਂਜੀ ਹਾਂ, ਆਪਾਂ ਅੱਗੇ ਵੀਡੀਓ ਪਾਉਂਦੇ ਹੁਣ ਪਰਸੋਂ ਵੀ ਕੱਲ ਪਾਈ ਸੀ।
ਠੀਕ ਹੈ,
ਆਪਾਂ ਮੰਨ ਲਓ ਪਸ਼ੂ ਨਾਲ ਦੀ ਨਾਲ ਆਪਣੇ ਸਾਰੇ ਸੇਲ ਹੋ ਗਏ, ਜੇ ਰੇਟ ਸਹੀ ਹੈ ਤਾਂ ਹੀ ਹੁੰਦੇ ਆ। ਹੁਣ ਜੇ ਮੈਂ 50 ਜਾਂ 80 ਮੰਗੀ ਜਾਊਂਗਾ ਕੋਈ ਨਹੀਂ ਨਾ।
ਠੀਕ ਹੈ।
ਹਾਂਜੀ,
ਇਹਦੀ 4 ਨੰਬਰ ਬੈਠ ਦੇਖਦੇ ਆ,
ਇਹ ਵੀਰੇ ਮਾਲਕ ਹੈ ਦੂਜਾ ਕਹਿ ਰਿਹਾ, ਦੂਜਾ ਤੀਜਾ ਸੂਆ ਗਈ। ਮੰਨ ਲਓ ਇੱਕ ਹਫ਼ਤੇ ਦੀ ਕੱਚੀ ਇਹ ਆ, ਇਹ ਜਿਹੜਾ ਵੀ ਮਰਜ਼ੀ ਲੈ ਜਾ, ਆਪਣੇ ਤੋਂ 20 ਪਲੱਸ ਦੀ ਗਾਰੰਟੀ ਹੋਊ।
ਤੀਜਾ ਸੂਆ ਸੂੰਦੀ ਆ। ਠੀਕ ਆ, 20 ਕਿਲੋ ਦੁੱਧ ਮੰਨ ਕੇ ਲੈ ਲੈ, ਇੱਕ ਹਫ਼ਤੇ ਦੀ ਕੱਚੀ ਆ।
ਹਾਂ ਹਾਂ ਹਾਂਜੀ
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਤੀਜਾ ਸੂਆ ਬੈਠ ਸੂੰਦੀ ਪਈ ਆ ਤੇ ਜਿੰਦ ਜਾਨ ਤੇ ਰਾਜੀ ਰੂਜੀ ਸਰ ਸੰਭੀ ਵੀ ਆ। ਥੋੜੀ ਗੱਡੀ ਚੜ੍ਹਨ ਲੱਗੇ ਸੱਟ ਖਾ ਗਈ ਹਨਾ।
ਹਾਂ, ਗੱਡੀ ਚੜ੍ਹਨ ਲੱਗੀ ਹੋਊ ਵੀਰੇ, ਕੋਈ ਦਿੱਕਤ ਨਹੀਂ ਆਪਣੀ ਗਾਰੰਟੀ।
ਠੀਕ ਆ, ਹੋਰ ਕੋਈ ਦਿੱਕਤ ਨਹੀਂ। ਮੰਨ ਕੇ ਚੱਲੀਏ 20 ਕਿਲੋ ਮੰਨ ਕੇ ਲੈ ਲੇ ਬੰਦਾ ਇਹਨੂੰ।
ਕੋਈ ਵੀ ਮਰਜ਼ੀ 20 ਕਿਲੋ ਮੰਨ ਲੈ, ਆਪਣੀ ਗਾਰੰਟੀ ਹੋਊਗੀ।
ਠੀਕ ਹੈ। ਸੋ ਕੱਦ ਕਾਠ ਖੈਰ ਚੰਗਾ, ਮੂੰਹ ਮੱਥੇ ਲੱਗਦੀ ਆ, ਰਾਜੀ ਸਮੀ ਭਲੀ ਵੀ ਬਹੁਤ ਆ, ਭਾਰੀ ਭੂਰੀ ਬਹੁਤ ਆ ਤੇ ਤੁਰਦੀ ਖੈਰ ਵਧੀਆ, ਕੋਈ ਦਿੱਕਤ ਨਹੀਂ। ਗੱਡੀ 'ਚ ਮਾੜਾ ਜਿਹਾ ਪੈਰ ਵੱਜ ਗਿਆ ਇਹਦਾ। ਜਿਹੜੇ ਆਪਾਂ ਸੂਈ ਵੀ ਮੱਝ ਦੇਖਦੇ ਆ ਪੰਜਵੇਂ ਨੰਬਰ ਤੇ, ਕਿਹੜਾ ਸੂਆ ਸੂਈ ਆ?
ਵੀਰੇ ਕਹਿਣ ਦੂਜਾ ਗਿਆ ਤੀਜਾ ਸੂਆ ਓਰੀਜਨਲ ਕੱਟਾ ਗਾ ਮਗਰ।
ਆਓ ਖੜਾ ਕੱਟਾ ਇਹਦਾ ਹਨਾ, ਆਪਣੇ ਘਰੇ ਸੂਈ ਹੈ।
ਨਹੀਂ ਘਰੇ ਸੂਈ ਸਵਾਈ ਲਿਆਂਦੀ ਹੈ ਵੀਰੇ, ਆਪਣੇ ਕੋਲ ਕੱਲ੍ਹ ਹੀ ਆਈ ਹੈਗੀ।
ਠੀਕ ਹੈ,
ਮੰਨ ਲਓ 5-6 ਦਿਨਾਂ ਦਾ ਸੂਆ ਗਾ।
ਠੀਕ ਹੈ,
ਆਪਾਂ 11 ਕਿਲੋ ਦੁੱਧ ਦੋ ਡੰਗ ਚੋ ਕੇ ਲਿੱਤਾ ਸੀਗਾ।
ਠੀਕ ਹੈ,
ਹੁਣ ਇਸ ਟਾਈਮ ਦੁੱਧ 10 ਕਿਲੋ 9 ਕਿਲੋ ਹੀ ਮੰਨ ਲਓ, 9 ਕਿਲੋ ਤੋਂ ਬਾਹਰ ਬਾਹਰ ਹੈਗਾ ਗਾ।
ਠੀਕ ਹੈ।
ਪਰ ਇੱਕ ਅੱਧਾ ਦਿਨ ਬਹੁਤ ਜੀ ਜੂ ਦਾ ਕਰ ਜਾਂਦਾ ਹੈਗਾ।
ਚੋਣ ਚ ਇੱਕ ਨੰਬਰ ਆ
ਚੋਣ ਚਵਾ ਇੱਕ ਨੰਬਰ ਆ ਵੀਰੇ, ਪੂਰੀ ਐ ਰੂੰ ਵਰਗੀ ਪੋਲੀ ਆ ਗਾੜੀ ਪਛਾੜੀ।
ਤੇ ਪੂਛ ਸਾਰੀ ਕਾਲੀ ਆ ਤੇ ਥਣ ਥੁਣ ਖੈਰ ਚੰਗਾ ਹਨਾ, ਮੁੱਠੀ ਵਾਲਾ ਸੋਹਣਾ।
ਹਾਂਜੀ
ਠੀਕ ਹੈ। ਸੋ ਵੀਰੋ ਵਜਨ ਵੁਜਨ ਬਹੁਤ ਆ ਤੇ ਕੱਦ ਕਾਠ ਚੰਗਾ, ਖੈਰ ਮੂੰਹ ਮੱਥੇ ਲੱਗਦੀ ਆ ਵਧੀਆ। ਤੇ ਥਣ ਥੁਣ ਦੇਖੋ ਨੇੜ ਤੋਂ, ਤੇ ਗਾੜੀ ਪਛਾੜੀ ਇੱਕੋ ਜਿਹੀ ਕਿਲੋ ਬਿਲਕੁਲ।
ਵੀਰੇ, ਇੱਕੋ ਹੀ ਹੈਗੀ ਐਨ ਇੱਕ ਨੰਬਰ ਆ।
ਠੀਕ ਹੈ। ਸੋ ਤੀਜਾ ਸੂਆ ਮੈਂ, ਜਿੰਦ ਜਾਨ ਰਾਜੀ ਪਲੀ ਪੁਲੀ ਬਹੁਤ, ਉਹ ਖੜਾ ਬੱਚਾ ਵੀ ਇਹਦੇ ਪਿੱਛੇ ਮੇਲ ਕਾਫਾ ਕੱਟਾ ਤੇ 9 ਕਿਲੋ ਦੁੱਧ ਹਾਜ਼ਰ ਆ ਜਮਾ।
ਕੋਈ ਵੀਰੇ ਚਾਹੇ ਚਾਰ ਡੰਗ ਖੋਲਿਆ ਆਪਣੇ ਘਰੇ।
ਠੀਕ ਆ, ਚੋਣ ਚਵਾ ਦੀ ਇੱਕ ਨੰਬਰ ਆ।
ਇੱਕ ਨੰਬਰ ਆ ਵੀਰੇ, ਠੰਡੀ ਸੀਲ ਆ, ਬਰਫ ਵਰਗੀ, ਕੋਈ ਐ ਨਹੀਂ ਗਾ, ਜਿਹੜੀ ਮਰਜ਼ੀ ਚੋਈ ਚੱਲੇ।
ਰੇਟ ਇਹਦਾ ਹੀ ਫੋਨ ਤੇ ਹੋਊਗਾ। ਸੋ ਰੇਟ ਵੀਰ ਕਹਿੰਦਾ ਫੋਨ ਤੇ ਹੋਊਗਾ ਬਿਲਕੁਲ ਵਾਜਬ। ਤੇ ਕਿਸੇ ਵੀ ਵੀਰ ਦੇ ਇਹਨਾਂ ਪੰਜਾਂ ਨਗਾਂ 'ਚ ਕੋਈ ਨਗ ਪਸੰਦ ਹੋਵੇ ਤਾਂ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।